Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ A A I, ਯਾਨੀ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ। ਇਸ ਵਿੱਚ junior assistant and senior assistant ਦੀ ਵੈਕੰਸੀਆਂ ਆਈਆਂ ਨੇ ਦੋ ਹਜ਼ਾਰ ਪੱਚੀ ਦੇ ਲਈ ਤੇ ਇਹ ਜੋ ਪੋਸਟ ਆ, ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੀ ਹਜੇ ਆਊਟ ਹੋਈ ਆ। ਇਸ ਵਿੱਚ ਜੋ ਕੁੱਲ ਵੈਕੰਸੀਆਂ ਨੇ, ਉਹ ਦੋ ਸੌ ਚੌਵੀ ਪੋਸਟਾਂ ਆਈਆਂ ਨੇ। ਹੁਣ ਗੱਲ ਕਰਦੇ ਇਸ ਦੀ ਬਾਕੀ ਦੀ ਡਿਟੇਲ ਬਾਰੇ, ਜਿਵੇਂ ਕਿ ਇਸ ਨੂੰ ਅਪਲਾਈ ਕਰਨ ਲਈ ਜੋ ਡੇਟ ਆ, ਇੰਪੋਰਟੈਂਟ ਡੇਟ, ਸਟਾਰਟਿੰਗ ਡੇਟ ਇਸ ਨੂੰ ਅਪਲਾਈ ਕਰਨ ਲਈ ਚਾਰ ਫਰਵਰੀ ਦੋ ਹਜ਼ਾਰ ਪੱਚੀ ਆ। ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ ਪੰਜ ਮਾਰਚ ਆ ਦੋ ਹਜ਼ਾਰ ਪੱਚੀ। ਫੀਸ ਇਸ ਵਿੱਚ ਜਨਰਲ, ਈ ਡਬਲਯੂ ਐਸ ਤੇ O B C category ਲਈ ਹੀ ਰੱਖੀ ਗਈ ਹੈ ਸਿਰਫ ਹਜ਼ਾਰ ਰੁਪਿਆ। ਬਾਕੀ candidates women, S C, S T, P W D, ex serviceman and apprentice ਦਾ, ਜਿਨ੍ਹਾਂ ਨੇ ਇੱਕ ਸਾਲ ਦਾ ਕੋਰਸ ਕੀਤਾ, ਟ੍ਰੇਨਿੰਗ ਲੈਤੀ ਹੈ A A I ਦੀ, ਉਹਨਾਂ ਲਈ ਸਿਰਫ ਨਿਲ ਫੀਸ ਰੱਖੀ ਗਈ ਹੈ। ਏਜ ਤੁਹਾਡੇ ਕੋਲ ਵੱਧ ਤੋਂ ਵੱਧ ਤੀਹ ਸਾਲ ਦੀ ਹੋਣੀ ਜ਼ਰੂਰੀ ਹੈ, ਜਿਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ। ਵੈਕੰਸੀਆਂ ਦੀ ਗੱਲ ਕਰ ਲਈਏ ਤਾਂ ਸੀਨੀਅਰ ਅਸਿਸਟੈਂਟ ਦੀ ਪੋਸਟ ਆ, ਇਸ ਵਿੱਚ ਚਾਰ ਵੈਕੰਸੀਆਂ ਨੇ। ਗ੍ਰੈਜੂਏਸ਼ਨ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਆ ਇਸ ਨੂੰ ਅਪਲਾਈ ਕਰਨ ਲਈ। ਸੀਨੀਅਰ ਅਸਿਸਟੈਂਟ ਦੀ ਅਕਾਊਂਟਸ ਦੇ ਵਿੱਚ ਇੱਕੀ ਪੋਸਟਾਂ ਨੇ, ਇਸ ਵਿੱਚ ਵੀ ਤੁਹਾਡੇ ਕੋਲ ਗ੍ਰੈਜੂਏਸ਼ਨ, ਪ੍ਰੈਫਰੇਬਲੀ ਬੀਕਾਮ ਹੋਣੀ ਚਾਹੀਦੀ ਹੈ ਕੰਪਿਊਟਰ ਲਿਟਰੇਸੀ ਦੀ। ਤੇ ਸੀਨੀਅਰ ਅਸਿਸਟੈਂਟ ਇਲੈਕਟ੍ਰੋਨਿਕਸ ਦੇ ਪੋਸਟਾਂ ਨੇ, ਸੰਤਾਲੀ ਪੋਸਟ, ਇਸ ਵਿੱਚ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਇਲੈਕਟ੍ਰੋਨਿਕਸ, ਕਮਿਊਨੀਕੇਸ਼ਨ, ਟੈਲੀਕਮਿਊਨੀਕੇਸ਼ਨ 'ਚ। ਤੇ ਜੂਨੀਅਰ ਅਸਿਸਟੈਂਟ ਦੀ ਫਾਇਰ ਸਰਵਿਸ ਦੀ ਜੋ ਪੋਸਟਾਂ ਨੇ, ਜਿਸ ਦੀ ਇੱਕ ਸੌ ਬਵੰਜਾ ਪੋਸਟਾਂ ਨੇ, ਦਸਵੀਂ ਪਾਸ ਦੇ ਨਾਲ ਤੁਹਾਡੇ ਕੋਲ ਤਿੰਨ ਸਾਲ ਦਾ ਰੈਗੂਲਰ ਡਿਪਲੋਮਾ ਮਕੈਨੀਕਲ ਆਟੋਮੋਬਾਈਲ ਦਾ ਹੋਣਾ ਜ਼ਰੂਰੀ ਆ। ਤੁਸੀਂ ਇੱਦਾਂ ਹੀ ਘਰ ਬੈਠੇ ਸਾਡੇ ਕੋਲੋਂ ਨਵੀਂ ਨਵੀਆਂ ਸਰਕਾਰੀ ਨੌਕਰੀ ਜਾਣਕਾਰੀ ਲੈ ਸਕਦੇ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ, ਜਿਸ ਤੇ ਤੁਸੀਂ ਜਾ ਕੇ ਬਾਕੀ ਦੀ ਡਿਟੇਲ ਘਰ ਬੈਠੇ ਚੈੱਕ ਕਰ ਲੈਣੀ ਆ। ਤੇ ਜੇਕਰ ਤੁਸੀਂ ਨਾਲ ਹੀ ਇੱਕ ਇੰਟਰਨੈਟ ਕੈਫੇ ਦਾ ਤੇ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ WhatsApp ਵੀ ਕਰ ਸਕਦੇ ਹੋ। ਧੰਨਵਾਦ।